ਜਿਹੜੇ ਸਾਡੇ ਕਿਸਾਨ ਹੈ, ਉਹਦਾ ਬਹੁਤ ਬੁਰਾ ਹਾਲ ਹੋਇਆ। ਮੋਦੀ ਸਰਕਾਰ ਨੇ ਅੰਨ੍ਹੇ ਵਾਹ ਉਹਨਾਂ ਦੇ ਉੱਤੇ ਗੋਲੀਆਂ ਮਾਰੀਆਂ, ਉਹਨਾਂ ਦੇ ਉੱਤੇ ਜ਼ੁਲਮ ਕੀਤੇ ਹੈ। ਇਹ ਤਾਨਾਸ਼ਾਹੀ ਜਿਹੜੀ ਰਵੱਈਆ ਹੈ ਮੋਦੀ ਦਾ, ਇਸ ਨੂੰ ਹੁਣ ਤੋੜਨਾ ਪਊਗਾ ਸਾਰਿਆਂ ਨੂੰ ਇਕੱਠੇ ਹੋ ਕੇ। ਤੇ ਮੋਦੀ ਤੇ ਬੀਜੇਪੀ ਆਰਐਸਐਸ ਦੀ ਨਵੀਂ ਪਾਲਿਸੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹ ਕਿਸੇ ਵੀ ਮੁਲਕ ਦੇ ਵਿੱਚ ਹੋਣ ਜਾਂ ਇੱਥੇ ਹਿੰਦੁਸਤਾਨ ਦੇ ਵਿੱਚ ਹੋਣ, ਮੋਦੀ ਤੇ ਇੰਡੀਆ ਦੀਆਂ ਖੁਫੀਆ ਏਜੰਸੀਆਂ ਉਹਨੂੰ ਜਾਨੋਂ ਮਾਰ ਦੇਣਗੀਆਂ। ਹਰਿਆਣੇ ਦੇ ਵਿੱਚ ਸਾਡੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਕਰਾ ਕੇ ਮਾਰਤਾ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਇਹ ਜਿਹੜੀ ਪਾਲਿਸੀ ਹੈ, ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਹਦਾ ਸਾਹਮਣਾ ਕਰਨਾ ਪਊਗਾ।
ਮੈਨੂੰ ਇਹ ਲੱਗਦਾ ਕਿ ਹੁਣ ਹਮੇਸ਼ਾ ਦੇ ਲਈ ਜਿਹੜੀ Sangrur ਹੈ, ਉਹ ਸਰਦਾਰ Simranjit Singh Mann ਜੀ ਦੀ ਰਾਜਧਾਨੀ ਬਣ ਚੁੱਕੀ ਹੈ।
ਆਪ ਕਹਿੰਦੀ ਸਾਡੀ ਰਾਜਧਾਨੀ ਹੈ।
ਦੇਖੋ, ਆਮ ਆਦਮੀ ਪਾਰਟੀ ਨੂੰ ਹੁਣ ਕੋਈ ਹੋਰ ਰਾਜਧਾਨੀ ਲੱਭਣੀ ਚਾਹੀਦੀ ਹੈ। ਹਰ ਧਰਮ ਦੇ ਲੋਕ, ਹਰ ਕਮਿਊਨਿਟੀ ਦੇ ਲੋਕ ਸਰਦਾਰ Simranjit Singh Mann ਜੀ ਨੂੰ ਵੋਟ ਪਾਉਣ ਦੇ ਲਈ ਉਤਾਵਲੇ ਹੋਏ ਪਏ ਆ। ਮਤਲਬ ਲੋਕਾਂ ਤੋਂ ਵੇਟ ਨਹੀਂ ਹੋ ਪਾ ਰਿਹਾ ਹੈਗਾ ਕਿ ਕਿੱਦੇ VOTING ਵਾਲਾ ਦਿਨ ਆਵੇ। ਪੰਥਕ ਲਹਿਰ ਮੈਂ ਤਾਂ ਸਿਰਫ ਕਿਤਾਬਾਂ ਦੇ ਵਿੱਚ ਪੜ੍ਹੀ ਹੈ ਜਾਂ ਸੁਣਿਆ ਹੈ ਨਾ, ਕਿ ਮੈਨੂੰ ਲੱਗਦਾ ਇਸ ਵਾਰ ਮੈਨੂੰ ਆਪਦੇ ਅੱਖੀਂ ਵੀ ਉਹ ਦੇਖਣ ਨੂੰ ਮਿਲੇਗੀ।
ਸਾਡੇ ਨਾਲ ਨੇ Simranjit Singh Mann. ਤਾਂ ਮਾਨ ਸਾਹਿਬ, Road show ਕਰ ਰਹੇ ਹੋ, ਕੀ ਲੋਕਾਂ ਦਾ ਹੁੰਗਾਰਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਨਿੱਘਾ ਹੰਗਾਰਾ, ਤੁਸੀਂ ਆਪ ਖੁਦ ਦੇਖ ਰਹੇ ਹੋ, ਤੁਸੀਂ ਉਹਦੇ ਗਵਾਹ ਹੈਗੇ ਹੋ। ਫਿਰ ਹੋਰ ਅੱਗੇ ਅਸੀਂ ਕੀ ਕਹਿ ਸਕਦੇ ਹਾਂ ਤੁਹਾਨੂੰ?
ਵਿਰੋਧੀ ਤੁਹਾਡੇ ਕਹਿੰਦੇ ਅਸੀਂ ਜਿੱਤਾਂਗੇ। ਮੈਂ ਮੀਤ ਹੇਅਰ ਦੀ ਇੰਟਰਵਿਊ ਕਰਕੇ ਆਇਆ ਸਵੇਰੇ, ਕਹਿੰਦੇ ਸੋਸ਼ਲ ਮੀਡੀਆ ਤੇ ਹੀ ਨੇ ਮਾਨ ਸਾਹਿਬ, ਕਹਿੰਦੇ ਲੋਕ ਵੋਟਾਂ ਸਾਨੂੰ ਪਾਉਣਗੇ।
ਬਹੁਤ ਸੋਹਣੀ ਗੱਲ ਹੈ ਜੀ। ਹਾਂ, ਫਿਰ ਬਹੁਤ ਸੋਹਣੀ ਗੱਲ ਹੈ ਜੇ ਉਹ ਜਿੱਤ ਰਹੇ ਆ।
ਤਾਂ ਤੁਹਾਡਾ ਕੀ ਹੈ, ਤੁਹਾਡਾ ਮੰਨ ਲਓ ਲੋਕਾਂ ਨੇ ਪਿਛਲੀ ਵਾਰ ਜਿਤਾਇਆ, ਇੰਨੀਆਂ ਵੋਟਾਂ ਪਾਈਆਂ, ਤਾਂ ਕੰਮ ਕੀ ਕੀ ਨੇ, ਕੀ ਕਿਹੜੇ ਕਿਹੜੇ ਕੰਮ ਤੁਸੀਂ Sangrur ਦੇ ਕੀਤੇ ਨੇ ਜਿਨ੍ਹਾਂ ਕਰਕੇ ਲੋਕ ਤੁਹਾਨੂੰ ਵੋਟਾਂ ਪਾਉਣਗੇ?
ਅਸੀਂ ਸਾਰੇ ਪਿੰਡਾਂ ਦੇ ਵਿੱਚ ਆਪਣੀਆਂ ਗ੍ਰਾਂਟਸ ਭੇਜਤੀਆਂ, ਜਿਹਦਾ ਇਲਾਜ ਕਿਤੇ ਨਹੀਂ ਹੋਊਗਾ ਉਹ ਬਰਨਾਲੇ ਹੋਊਗਾ। ਇਹਦੇ ਨਾਲ ਸਾਡੇ ਵਪਾਰੀਆਂ ਦਾ ਬਹੁਤ ਫਾਇਦਾ ਹੋਣਾ ਹੈ, ਹੋਟਲ ਬਣਨਗੇ, ਰੇਲਵੇ ਸਟੇਸ਼ਨਾਂ ਦੇ ਵਿੱਚ ਰੌਣਕ ਹੋਊਗੀ, ਤੋ ਇਹਦੇ ਨਾਲ ਬਹੁਤ ਫਾਇਦਾ ਹੋਊਗਾ। ਤੇ 350 ਕਰੋੜ ਰੁਪਈਆ ਮੈਂ ਲੈ ਕੇ ਆਂਦਾ ਕਿ ਅਗਲੇ ਸਾਲ ਤੱਕ ਆਹ ਜਿੰਨੀਆਂ ਵੀ ਤਾਰਾਂ ਤੁਹਾਨੂੰ ਬਾਹਰ ਦਿਖਦੀਆਂ, ਘਰਾਂ ਦੇ ਉੱਤੋਂ ਜਾਂਦੀਆਂ, ਇਹ ਸਾਰੀਆਂ ਅੰਡਰਗਰਾਉਂਡ ਹੋ ਜਾਣਗੀਆਂ, ਫਲਕਚੁਏਸ਼ਨ ਹੋਊਗੀ ਨਹੀਂ, ਮੋਟਰਾਂ ਨਹੀਂ ਸੜਨਗੀਆਂ, ਘਰ ਦੀਆਂ ਮਸ਼ੀਨਾਂ ਨਹੀਂ ਸੜਨਗੀਆਂ। ਸੋ ਮੇਰਾ ਮਤਲਬ ਹੈ ਕਿ 200 ਦੇ ਕਰੀਬ ਸੜਕਾਂ ਬਣਵਾਤੀਆਂ ਪਿੰਡਾਂ ਦੀਆਂ। ਤੋ ਮੇਰਾ ਮਤਲਬ ਹੈ ਕਿ ਤੁਸੀਂ ਪੁੱਛੋ ਕੀ ਨਹੀਂ ਕੀਤਾ, ਸਾਰਾ ਕੁਝ। ਗਰੀਬ ਸਾਡਾ ਬਹੁਤ ਧਿਆਨ ਹੈ, ਉਹ ਅਸੀਂ ਅਜੇ ਤੱਕ ਉਹਨਾਂ ਨੂੰ ਰਲਾ ਨਹੀਂ ਸਕੇ। ਜਿਵੇਂ ਇਹ ਮੋਦੀ ਨੇ ਕਿਹਾ, ਜਿਵੇਂ ਇੰਦਰਾ ਗਾਂਧੀ ਕਹਿੰਦੀ ਸੀ ਕਿ ਅਸੀਂ ਰੋਟੀ, ਕੱਪੜਾ, ਮਕਾਨ ਦੇਵਾਂਗੇ, ਗਰੀਬੀ ਹਟਾਵਾਂਗੇ, ਇੱਧਰ ਕਿਸੇ ਨੇ ਵੀ ਤਵੱਜੋ ਨਹੀਂ ਦਿੱਤੀ ਹੈਗੀ। ਗਰੀਬਾਂ ਦਾ ਹਾਲ ਬਹੁਤ ਬੁਰਾ ਹੈ। ਸਾਡੇ ਪਿੰਡਾਂ 'ਚ ਚਲੇ ਜਾਓ, ਜਿਹੜੇ ਬੱਚੇ ਆ ਗਰੀਬਾਂ ਦੇ, ਉਹਨਾਂ ਦੀਆਂ ਲੱਤਾਂ ਪਤਲੀਆਂ ਸੁੱਕੀਆਂ ਪਈਆਂ, ਉਹਨਾਂ ਦੇ ਕੋਲੇ ਖੁਰਾਕ ਹੈ ਨਹੀਂ ਗੀ ਵਧੀਆ। ਸੋ ਇਹ ਸਾਰੀਆਂ ਜਿਹੜੀਆਂ ਕਮੀਆਂ, ਇਹ ਪੂਰੀਆਂ ਕਰਨੀਆਂ ਪੈਣੀਆਂ। ਤੇ ਗਰੀਬਾਂ ਦੇ ਜਿਹੜੇ ਘਰ ਹੈ ਉਹ ਟੁੱਟੇ ਹੋਏ ਹੈ, ਉਹਨਾਂ ਦੀ ਮੁਰੰਮਤ ਹੋਣ ਵਾਲੀ ਹੈ ਤੇ ਉਹ ਵੀ ਕਰਾਵਾਂਗੇ। ਪਰ ਅਸੀਂ ਸਿਰਫ ਨਵੇਂ ਘਰ ਉੱਥੇ ਬਣਵਾ ਸਕਦੇ ਹਾਂ ਜਿੱਥੇ ਪੂਰੇ ਕੱਚੇ ਮਕਾਨ ਹੋਣ, ਪਰ ਪੰਜਾਬ ਦੇ ਵਿੱਚ ਤਾਂ ਕੱਚੇ ਮਕਾਨ ਬਹੁਤ ਥੋੜ੍ਹੇ ਹੈ। ਤੇ ਇਹ ਤਾਂ ਉੜੀਸਾ, ਯੂਪੀ ਦੇ ਲਈ ਇਹਨਾਂ ਨੇ ਬਣਾਈ ਹੈ ਮੋਦੀ ਸਾਹਿਬ ਨੇ, ਕਿ ਉੱਥੋਂ ਦੇ ਲੋਕਾਂ ਲਈ। ਸਾਡੇ ਪੱਕੇ ਘਰ ਨੇ, ਪਰ ਬਾਲੇ ਗਲ ਗਏ ਹੈ, ਛੱਤਾਂ ਚੋਂਦੀਆਂ ਸਾਡੇ ਗਰੀਬਾਂ ਦੀਆਂ, ਤੇ ਇੱਕੋ ਹੀ ਕਮਰਾ ਜਿਹਦੇ ਵਿੱਚ ਉਹ ਆਪਣਾ ਜੀਵਨ ਬਤੀਤ ਕਰਦੇ ਹੈ। ਫੇਰ ਉਹਨਾਂ ਦੀ ਨੂੰਹ ਤੇ ਮੁੰਡਾ ਵੀ ਉਸੇ ਕਮਰੇ 'ਚ ਰਹਿੰਦਾ ਹੈ, ਜੇ ਧੀ ਤੇ ਜਵਾਈ ਵੀ ਆ ਜੇ, ਉਹ ਵੀ ਉਸੇ ਕਮਰੇ ਦੇ ਵਿੱਚ। ਤੇ ਕੜਾਕੇ ਦੀ ਜਦੋਂ ਸਰਦੀ ਪੈਂਦੀ ਹੈ ਪੋਹ ਦੀ, ਉਦੋਂ ਡੰਗਰ ਵੱਛਾ ਵੀ ਉਸੇ ਕਮਰੇ ਦੇ ਵਿੱਚ। ਸੋ ਮੇਰਾ ਮਤਲਬ ਹੈ ਕਿ ਉਹਨਾਂ ਦੀ ਜ਼ਿੰਦਗੀ ਇਹ ਨਰਕਾਂ ਤੋਂ ਵੀ ਮਾੜੀ ਹੋਈ ਪਈ ਹੈ, ਜਿਹੜੀ ਕਿ ਕਹਿੰਦੇ ਹੈ ਕਿ ਸਾਨੂੰ ਆਜ਼ਾਦੀ ਮਿਲੀ ਹੈ ਅੰਗਰੇਜ਼ਾਂ ਤੋਂ 1947 'ਚ, ਪਰ ਇਹਨਾਂ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਸਰਕਾਰਾਂ ਅਜੇ ਤੱਕ ਸਾਡੇ ਘੱਗਰ ਨੂੰ ਸਾਫ਼ ਨਹੀਂ ਕਰ ਸਕੀਆਂ। ਮੈਂ ਦੋ ਤਿੰਨ ਚੀਫ ਸੈਕਟਰੀ ਨੂੰ ਚਿੱਠੀਆਂ ਵੀ ਲਿਖਤੀਆਂ, ਤੇ ਹੁਣ ਬਾਰਿਸ਼ ਦਾ ਸੀਜ਼ਨ ਆਉਣ ਵਾਲਾ ਹੈਗਾ, ਤੇ ਜੇ ਘੱਗਰ ਦੀ ਸਫਾਈ ਨਾ ਕੀਤੀ, ਕੰਢੇ ਮਜ਼ਬੂਤ ਨਾ ਕੀਤੇ, ਤੇ ਕਰੋੜਾਂ ਅਰਬਾਂ ਰੁਪਇਆਂ ਦੀ ਫਸਲ ਫੇਰ ਸਾਡੀ ਨਸ਼ਟ ਹੋ ਜੂਗੀ। ਸੋ ਮੇਰਾ ਮਤਲਬ ਹੈ ਕਿ ਸਾਰੇ ਪਾਸੇ ਸਾਡਾ ਧਿਆਨ ਹੈ। ਤੇ ਜਿਹੜਾ ਮੈਂ 2000 ਦੇ ਵਿੱਚ ਕੰਮ ਕੀਤਾ ਸੀਗਾ ਪਾਰਲੀਮੈਂਟ ਦੇ ਵਿੱਚ, ਉਦੋਂ ਮੈਂ ਲਿਖ ਕੇ ਦਿੱਤਾ ਸੀਗਾ ਕਿ ਮਾਲਵੇ ਤੋਂ ਸਿੱਧੀ ਗੱਡੀ ਦਰਬਾਰ ਸਾਹਿਬ ਨਹੀਂ ਜਾਂਦੀ ਹੈਗੀ। ਹੁਣ ਗੱਡੀ ਸ਼ੁਰੂ ਹੋ ਗਈ ਹੈ, ਫਿਰੋਜ਼ਪੁਰ ਤੋਂ ਚੱਲੂਗੀ, ਪਰ ਰੇਲਵੇ ਵਾਲੇ ਕਹਿੰਦੇ ਹੈ ਕਿ ਪੰਜਾਬ ਦੀ ਸਰਕਾਰ ਨੂੰ ਕਹੋ ਕਿ ਸਾਨੂੰ ਜਲਦੀ ਅਲੋਟਮੈਂਟ ਕਰ ਦੇਣ ਜ਼ਮੀਨ ਦੀਆਂ, ਜਿੱਥੇ ਅਸੀਂ ਲੀਹਾਂ ਲਾ ਸਕੀਏ। ਸੋ ਮੇਰਾ ਮਤਲਬ ਹੈ ਜੋ ਕੁਝ ਮੈਂ ਕਰਦਾ ਸੀ, ਕਰ ਸਕਦਾ ਸੀ, ਪੂਰਾ ਕੀਤਾ।
ਜੀ, ਤਾਂ ਤੁਸੀਂ ਕਿਹਾ ਜੋ ਕੁਝ ਕਰ ਸਕਦੇ ਸੀ ਪੂਰਾ ਕੀਤਾ। ਪੀਐਮ ਮੋਦੀ ਆਏ ਸੀਗੇ ਇੱਥੇ ਪ੍ਰਚਾਰ ਕਰਨ, ਅਮਿਤ ਸ਼ਾਹ ਪ੍ਰਚਾਰ ਕਰਨ ਆਏ ਸੀ, ਤਾਂ ਜਿਸ ਤਰੀਕੇ ਦੀ ਬਿਆਨਬਾਜ਼ੀ ਅਮਿਤ ਸ਼ਾਹ ਵੱਲੋਂ ਕੀਤੀ ਗਈ ਬੰਦੀ ਸਿੰਘਾਂ ਨੂੰ ਲੈ ਕੇ, ਉਹ ਕਹਿੰਦੇ ਰਵਨੀਤ ਬਿੱਟੂ ਮੇਰਾ ਭਰਾ ਏ, ਕਹਿੰਦੇ ਉਹਨਾਂ ਦੇ ਦਾਦੇ ਦਾ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨੂੰ ਕਦੇ ਮਾਫ ਨਹੀਂ ਕਰਾਂਗੇ, ਅਮਿਤ ਸ਼ਾਹ ਕਹਿ ਕੇ ਗਏ ਨੇ ਇਹ ਬੰਦੀ ਸਿੰਘਾਂ ਦਾ। ਹਾਲਾਂਕਿ ਬੀਜੇਪੀ ਨੇ ਕਿਹਾ ਸੀ ਕਿ ਅਸੀਂ ਆਜ਼ਾਦ ਕਰਾਂਗੇ ਬੰਦੀ ਸਿੰਘਾਂ ਨੂੰ।
ਬੀਜੇਪੀ ਤੇ ਕਾਂਗਰਸ ਦਾ ਇੱਕੋ ਜਿਹਾ ਰਵੱਈਆ ਸਿੱਖਾਂ ਪ੍ਰਤੀ। ਹੁਣ ਜਿਹੜਾ ਤਿਵਾੜੀ ਸਾਹਿਬ ਖੜੇ ਆ ਚੰਡੀਗੜ੍ਹ ਤੋਂ, ਕਾਂਗਰਸ ਨੇ ਕਿਹਾ ਕਿ ਚੰਡੀਗੜ੍ਹ ਨਾ ਹਰਿਆਣੇ ਨੂੰ ਜਾਊਗਾ ਨਾ ਪੰਜਾਬ ਨੂੰ ਜਾਊਗਾ, ਇਹ ਵੱਖਰੀ ਸਟੇਟ ਬਣੂਗੀ, ਇੱਥੋਂ ਦੀ ਅਸੈਂਬਲੀ ਹੋਊਗੀ, ਇੱਥੋਂ ਦਾ ਅਲੱਗਾ ਚੀਫ ਮਿਨਿਸਟਰ ਹੋਊਗਾ। ਸੋ ਮੇਰਾ ਮਤਲਬ ਹੈ ਕਿ ਕਾਂਗਰਸ, ਬੀਜੇਪੀ ਤੇ ਬਾਕੀ ਦੀਆਂ ਪਾਰਟੀਆਂ ਜਿਨ੍ਹਾਂ ਨੇ ਬਲੂ ਸਟਾਰ ਕਰਵਾਇਆ, ਰਾਜੀਵ ਗਾਂਧੀ ਨੇ ਕਤਲੇਆਮ ਕਰਵਾਈ ਹੈ, ਇਹ ਕਦੇ ਵੀ ਸਿੱਖਾਂ ਦੇ ਸਕੇ ਨਹੀਂ ਬਣ ਸਕਦੇ ਹੈਗੇ।
ਤਾਂ ਜੇ ਜਿੱਤ ਕੇ ਤੁਸੀਂ ਪਾਰਲੀਮੈਂਟ ਦੇ ਵਿੱਚ ਜਾਂਦੇ ਹੋ, ਤੁਹਾਡਾ ਸਮਰਥਨ ਕਿਹਨੂੰ ਰਹਿਣ ਵਾਲਾ, ਇੰਡੀਆ ਨੂੰ ਦਿਓਗੇ ਜਾਂ ਇੰਡੀਆ ਨੂੰ ਦਿਓਗੇ?
ਉਹ ਵੇਖਾਂਗੇ ਕਿ ਕੌਮ ਦੇ ਹਿੱਤ ਦੇ ਵਿੱਚ ਕਿੱਧਰ ਹੈਗਾ। ਹਾਂ, ਅਸੀਂ ਕੌਮ ਦੇ ਹਿੱਤਾਂ ਵੱਲ ਦੇਖਾਂਗੇ, ਫਿਰ ਫੈਸਲੇ ਕਰਾਂਗੇ।
ਤਾਂ Sangrur ਵਾਲੇ ਆਪਣੇ
ਕਿਉਂ ਕਰਕੇ ਸਾਡੀ ਪਾਰਟੀ ਦੀ ਦੋਸਤੀ ਕਿਸੇ ਨਾਲ ਨਹੀਂ ਹੁੰਦੀ, ਸਾਡੀ ਮਸਲਿਆਂ ਨਾਲ ਦੋਸਤੀ ਹੁੰਦੀ ਹੈ ਕਿ ਜਿੱਧਰ ਸਾਡੇ ਮਸਲੇ ਹੱਲ ਹੋਣਗੇ ਉਧਰਲੇ ਪਾਸੇ ਜਾਵਾਂਗੇ।
ਤਾਂ Sangrur ਦੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਬੇਨਤੀ ਕਰਦੇ ਹਾਂ ਕਿ ਦੱਬ ਕੇ ਵੋਟ ਪਾਓ, ਜਿਹਦੇ ਨਾਲ ਜਿੰਨੀ ਵੀ ਵੋਟ ਜ਼ਿਆਦਾ ਪਊਗੀ ਉਨੀ ਜ਼ਿਆਦਾ ਕਦਰ ਤੁਹਾਡੇ ਐਮਪੀ ਦੀ ਪਾਰਲੀਮੈਂਟ 'ਚ ਹੋਇਆ ਕਰੂਗੀ। ਤੇ ਮੈਂ ਇਹੀ ਬੇਨਤੀ ਕਰਦਾ ਆਪਣੇ ਵੋਟਰਾਂ ਨੂੰ ਕਿ ਤਕੜੇ ਹੋ ਕੇ ਐਤਕੀ ਬਾਲਟੀ ਦੇ ਨਿਸ਼ਾਨ ਦੇ ਉੱਤੇ ਵੋਟਾਂ ਪਾਓ।
ਤਾਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਹੋ, ਰਵਨੀਤ ਬਿੱਟੂ ਕਹਿੰਦੇ ਜੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਏ ਤਾਂ ਪੰਜਾਬ ਦਾ ਮਾਹੌਲ ਖਰਾਬ ਹੋ ਜੂ।
ਖਰਾਬ ਨਹੀਂ ਹੋ ਸਕਦਾ, ਬਿੱਟੂ ਜੀ ਨੂੰ ਸ਼ੱਕ ਹੈ।
ਤਾਂ ਖਹਿਰਾ ਨੂੰ ਕਿਵੇਂ ਦੇਖਦੇ ਹੋ, ਤੁਹਾਡੇ ਓਪੋਨੈਂਟ ਨੇ ਖਹਿਰਾ?
ਮੈਂ ਕਿਸੇ ਦੇ ਵਿਰੁੱਧ ਗੱਲ ਨਹੀਂ ਜੀ ਕਰਦਾ ਹੈਗਾ। ਉਹ ਆਪਣੀ ਪਾਰਟੀ ਦੇ ਕੈਂਡੀਡੇਟ ਹੈ, ਉਹਨਾਂ ਦਾ ਪ੍ਰੋਗਰਾਮ ਹੈ ਕਾਂਗਰਸ ਪਾਰਟੀ ਦਾ, ਉਹ ਲਾਗੂ ਕਰ ਰਹੇ ਹੈ, ਇਹ ਤਾਂ ਉਹਨਾਂ ਨੂੰ ਪੁੱਛੋ।
ਤਾਂ ਸਮਾਂ ਦੇਣ ਲਈ ਧੰਨਵਾਦ ਜੀ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ Navjot Kaur Lambi ਵੀ ਸਾਡੇ ਨਾਲ ਨੇ। ਤਾਂ ਲੰਬੀ ਸਾਹਿਬ, ਤੁਸੀਂ ਆਏ ਹੋ, Simranjit Singh Mann ਦੀ ਸਪੋਰਟ ਕਰ ਰਹੇ ਹੋ, ਕਦੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਸੀ ਤੁਸੀਂ ਨੇ, ਕਿਉਂ Simranjit Singh Mann ਦੀ ਸਪੋਰਟ ਕਰ ਰਹੇ ਹੋ ਇਸ ਵਾਰ?
ਦੇਖੋ, ਪਹਿਲਾਂ ਤਾਂ ਮੈਨੂੰ ਆਮ ਆਦਮੀ ਪਾਰਟੀ ਨਾਲ ਤੁਹਾਨੂੰ ਸ਼ਾਇਦ ਸਾਰੇ ਹੀ ਪੱਤਰਕਾਰ ਭਰਾਵਾਂ ਨੂੰ ਜੋੜਨਾ ਬੰਦ ਕਰ ਦੇਣਾ ਚਾਹੀਦਾ, ਕਿਉਂਕਿ ਮੈਂ ਕਦੇ ਪਾਰਟੀ ਜੁਆਇਨ ਵੀ ਨਹੀਂ ਕੀਤੀ ਸੀ। ਮੈਂ ਸਿਰਫ 17 ਦੇ ਇਲੈਕਸ਼ਨ 'ਚ ਉਹਨਾਂ ਲਈ Campaign ਕੀਤੀ ਤੇ ਉਸ ਇਲੈਕਸ਼ਨ ਦੇ ਵਿੱਚ ਉਸ ਤੋਂ ਬਾਅਦ ਮੈਂ ਉਹਨਾਂ ਤੋਂ ਵੱਖ ਹੋ ਗਈ। ਸੋ ਮੇਰਾ ਬਹੁਤ ਛੋਟਾ ਟੈਨਿਓਰ ਰਿਹਾ ਆਮ ਆਦਮੀ ਪਾਰਟੀ ਦੇ ਨਾਲ। ਤੇ ਮੈਂ ਅੱਜ Sangrur ਦੇ ਵਿੱਚ ਆਈ ਹਾਂ, ਮੇਰੇ ਐਗਜ਼ਾਮਸ ਦਾ ਕਰਕੇ ਮੈਂ ਅੱਜ Campaign ਕਰਨ ਦੇ ਲਈ ਫਸਟ ਡੇ ਹੀ ਆਈ ਹਾਂ। ਤੇ ਪਰ ਜੋ ਵੇਵ ਇੱਕ ਤਾਂ ਹੁੰਦਾ ਤੁਹਾਨੂੰ ਸੋਸ਼ਲ ਮੀਡੀਆ ਤੇ ਵੇਵ ਦੇਖਣੀ, ਇੱਕ ਹੁੰਦਾ ਕਿ ਤੁਸੀਂ ਪ੍ਰੈਕਟੀਕਲੀ ਉਸ ਚੀਜ਼ ਨੂੰ ਕਿੰਨਾ ਕੁ ਦੇਖ ਪਾ ਰਹੇ ਹੋ। ਤਾਂ ਤੁਸੀਂ ਦੇਖੋ ਲੋਕਾਂ ਦਾ ਅਥਾਹ ਪਿਆਰ, ਆਪਾਂ ਪਿੱਛੇ ਲੌਂਗੋਵਾਲ ਕਰਕੇ ਆਏ ਹਾਂ ਤੇ ਲੋਕ ਆਪ ਮੁਹਾਰੇ ਸੜਕਾਂ ਤੇ ਆਏ, ਨਵੀਆਂ ਜੁਆਇਨਿੰਗਸ ਹੋ ਰਹੀਆਂ ਨੇ, ਹਰ ਧਰਮ ਦੇ ਲੋਕ, ਹਰ ਕਮਿਊਨਿਟੀ ਦੇ ਲੋਕ ਸਰਦਾਰ Simranjit Singh Mann ਜਿਹਨੂੰ ਵੋਟ ਪਾਉਣ ਦੇ ਲਈ ਉਤਾਵਲੇ ਹੋਏ ਪਏ, ਮਤਲਬ ਲੋਕਾਂ ਤੋਂ ਵੇਟ ਨਹੀਂ ਹੋ ਪਾ ਰਿਹਾ ਹੈਗਾ ਕਿ ਕਿੱਦੇ VOTING ਵਾਲਾ ਦਿਨ ਆਵੇ।
ਹਾਂਜੀ।
ਤੇ ਮੈਨੂੰ ਪੂਰਨ ਵਿਸ਼ਵਾਸ ਹੈ ਜੀ, ਜੋ ਇੱਕ ਪੰਥਕ ਲਹਿਰ ਮੈਂ ਤਾਂ ਸਿਰਫ ਕਿਤਾਬਾਂ ਦੇ ਵਿੱਚ ਪੜ੍ਹੀ ਹੈ ਜਾਂ ਸੁਣਿਆ ਹੈ ਨਾ, ਕਿ ਮੈਨੂੰ ਲੱਗਦਾ ਇਸ ਵਾਰ ਮੈਨੂੰ ਆਪਦੇ ਅੱਖੀਂ ਵੀ ਉਹ ਦੇਖਣ ਨੂੰ ਮਿਲੇਗੀ।
ਹਾਂਜੀ ਜੀ। ਤਾਂ ਪ੍ਰਚਾਰ ਕਰ ਰਹੇ ਹੋ Simranjit Singh Mann ਦੇ ਨਾਲ, ਤੁਸੀਂ ਇਹਨਾਂ ਲਈ ਪ੍ਰਚਾਰ ਕਰ ਰਹੇ ਹੋ। ਵਿਰੋਧੀ ਕਹਿੰਦੇ ਨੇ, ਕਹਿੰਦੇ ਅਸੀਂ ਜਿੱਤਾਂਗੇ, ਮਾਨ ਸਾਹਿਬ ਦੀ ਜਿਹੜੀ ਪਾਰਟੀ ਆ ਕਹਿੰਦੇ ਉਹ ਤਾਂ ਸੋਸ਼ਲ ਮੀਡੀਆ ਤੇ ਆ, ਕਹਿੰਦੇ ਸੋਸ਼ਲ ਮੀਡੀਆ ਤੇ ਜ਼ਿਆਦਾ ਲੋਕ ਨੇ ਜਿਹੜੇ ਰੌਲਾ ਪਾ ਰਹੇ ਨੇ। ਹਾਲਾਂਕਿ ਖਹਿਰਾ ਵੀ ਕਹਿ ਰਹੇ ਨੇ ਮੈਂ ਪੰਥਕ ਹਾਂ, ਜਾਂ ਹੋਰ ਵੀ ਮੀਤ ਹੇਅਰ ਦੀ ਇੰਟਰਵਿਊ ਕਰਕੇ ਆਇਆ, ਉਹ ਕਹਿੰਦੇ ਸੋਸ਼ਲ ਮੀਡੀਆ ਤੇ ਨੇ।
ਦੇਖੋ, ਪੋਜ਼ਿਟਿਵਿਟੀ ਹਰ ਕਿਸੇ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ positivity is the key to success, ਹੈ ਨਾ, ਕਿ ਤੁਸੀਂ ਪੋਜ਼ਿਟਿਵ ਰਹੋਗੇ ਤੇ ਹਰ ਇੱਕ ਨੇ ਆਪਦਾ ਦਾਅਵਾ ਹਰ ਇੱਕ ਪਾਰਟੀ ਕਰਦੀ ਹੁੰਦੀ ਹੈ ਕਿ ਅਸੀਂ ਜਿੱਤ ਰਹੇ ਹਾਂ। ਬਾਕੀ ਜਿੱਤ ਦਾ ਫਤਵਾ ਦੇਣਾ ਹਮੇਸ਼ਾ ਲੋਕਾਂ ਦੇ ਹੱਥ ਦੇ ਵਿੱਚ ਹੁੰਦਾ ਹੈ ਤੇ 4 ਜੂਨ ਕੋਈ ਬਹੁਤ ਹੀ ਦੂਰ ਨਹੀਂ ਹੈਗੀ, ਜਲਦੀ ਹੀ ਆਪਾਂ ਨੂੰ ਨਤੀਜੇ ਪਤਾ ਲੱਗ ਜਾਣਗੇ। ਪਰ ਅਸੀਂ ਇਹ ਆਸ ਕਰਦੇ ਹਾਂ ਵੱਡੇ ਪੱਧਰ ਤੇ ਕਿ ਅਸੀਂ ਜ਼ਰੂਰ ਇਸ ਵਾਰ ਫਿਰ ਤੋਂ Sangrur ਸੀਟ ਜਿਹੜੀ ਵਿਨ ਕਰ ਰਹੇ ਹਾਂ ਔਰ ਅਗਲੀਆਂ ਜਿਹੜੀਆਂ ਪਲੈਨਿੰਗਸ ਨੇ ਸਰਦਾਰ Simranjit Singh Mann ਜੀ ਦੀਆਂ Sangrur ਹਲਕੇ ਦੇ ਲਈ, ਉਹ ਤਿਆਰ ਨੇ ਕਿ ਕੀ ਕੀ ਕੁਝ ਆਪਾਂ Sangrur ਦੇ ਲਈ ਕਰਨਾ ਹੈ। ਔਰ ਤੁਸੀਂ ਦੇਖੋ, ਪੂਰੇ ਪੰਜਾਬ ਭਰ ਦੇ ਵਿੱਚ ਸਰਦਾਰ Simranjit Singh Mann ਜੀ ਨੂੰ ਚਾਹਣ ਵਾਲੇ ਲੋਕ ਨੇ ਔਰ Sangrur ਹਲਕੇ ਦੇ ਲੋਕ ਖਾਸ ਕਰਕੇ। ਤਾਂ ਮੈਨੂੰ ਇਹ ਲੱਗਦਾ ਕਿ ਹੁਣ ਹਮੇਸ਼ਾ ਦੇ ਲਈ ਜਿਹੜੀ Sangrur ਹੈ ਉਹ ਸਰਦਾਰ Simranjit Singh Mann ਜੀ ਦੀ ਰਾਜਧਾਨੀ ਬਣ ਚੁੱਕੀ ਹੈ।
ਹਮੇਸ਼ਾ ਦੇ ਲਈ ਤੁਸੀਂ ਕਿਹਾ ਬਣ ਜੂਗੀ, ਮੈਂ ਮਾਨ ਸਾਹਿਬ ਦੀ ਇੱਕ ਹਾਂ ਬਣ ਚੁੱਕੀ ਹੈ, ਆਪ ਕਹਿੰਦੀ ਸਾਡੀ ਰਾਜਧਾਨੀ ਹੈ।
ਬਣ ਚੁੱਕੀ ਹੈ, ਪਿਛਲੇ ਵਾਰ ਤਾਂ ਬਣ ਗਈ ਸੀ ਜੀ। ਦੇਖੋ, ਆਮ ਆਦਮੀ ਪਾਰਟੀ ਨੂੰ ਹੁਣ ਕੋਈ ਹੋਰ ਰਾਜਧਾਨੀ ਲੱਭਣੀ ਚਾਹੀਦੀ ਹੈ।
ਅੱਛਾ, ਤਾਂ ਹੋਰ ਰਾਜਧਾਨੀ ਲੱਭਣੀ ਚਾਹੀਦੀ ਹੈ। ਮੈਂ ਆਪੋਜੀਸ਼ਨ ਵਾਲੇ ਜਿਹੜੇ ਸਾਰੇ ਨੇ ਮਾਨ ਸਾਹਿਬ ਦੇ, ਮੈਂ ਇੰਟਰਵਿਊ ਕਰਕੇ ਆਇਆ ਉਹਨਾਂ ਦੀ, ਉਹਨਾਂ ਦੇ ਖਿਲਾਫ ਬੋਲਿਆ। ਹਾਲਾਂਕਿ ਮਾਨ ਸਾਹਿਬ ਨੂੰ ਮੈਂ ਹੁਣ ਪੁੱਛਿਆ, ਮਾਨ ਸਾਹਿਬ ਕਹਿੰਦੇ ਮੈਂ ਕਿਸੇ ਦੇ ਖਿਲਾਫ ਨਹੀਂ ਬੋਲਣਾ, ਮੈਂ ਆਪਣੇ ਕੰਮ ਦੱਸਣੇ ਨੇ।
ਦੇਖੋ, ਆਪਾਂ ਨੂੰ ਜਦੋਂ ਆਪਾਂ ਕਿਤੇ ਜਨਸਭਾ ਕਰਨ ਜਾਂਦੇ ਹਾਂ, ਹਰ ਇੱਕ ਪਾਰਟੀ ਦੇ ਲੋਕ ਸੁਣਨ ਆਉਂਦੇ ਨੇ ਔਰ ਇਹ ਵੇਲਾ ਵੀ ਨਹੀਂ ਹੈਗਾ ਕਿ ਆਪਾਂ ਕਿਸੇ ਦੀ ਬੁਰਾਈ ਕਰੀਏ, ਆਲੋਚਨਾ ਕਰੀਏ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਬਥੇਰੀ ਬੁਰਾਈ ਆਲੋਚਨਾ ਹੋ ਗਈ ਔਰ ਲੋਕ ਵੀ ਹੁਣ ਸਮਝਦਾਰ ਹੋ ਚੁੱਕੇ ਆ ਜੀ। ਇਸ ਯੁੱਗ ਦੇ ਵਿੱਚ ਨੌਜਵਾਨ ਪੜ੍ਹੇ ਲਿਖੇ ਨੇ, ਉਹ ਵੇਖਦੇ ਨੇ ਕਿ ਕਿਹੜੇ ਉਮੀਦਵਾਰ ਦੀ ਕਿਹੜੀ ਵਿਚਾਰਧਾਰਾ ਹੈ, ਉਹਦੇ ਵਿੱਚ ਕੀ ਕੈਪੇਬਿਲਿਟੀ ਹੈ, ਉਹਨਾਂ ਦੇ ਆਧਾਰ ਤੇ ਵੋਟ ਦਿੱਤੀ ਜਾਂਦੀ ਹੈ। ਸੋ ਸਮਾਂ ਹੁਣ ਆਲੋਚਨਾ ਕਰਨ ਦਾ ਨਹੀਂ, ਸਮਾਂ ਹੈਗਾ ਲੋਕਾਂ ਨੂੰ ਆਪਦੇ ਨਾਲ ਜੋੜਨ ਦਾ, ਤੁਹਾਡਾ ਕਿਰਦਾਰ ਕਿੱਦਾਂ ਦਾ ਉਸ ਦੇ ਬਾਰੇ ਲੋਕਾਂ ਨੂੰ ਦੱਸਣ ਦਾ, ਸਾਡੇ ਪੰਜਾਬ ਦੀਆਂ ਸਮੱਸਿਆਵਾਂ ਦੇ ਪ੍ਰਤੀ ਜਾਗਰੂਕ ਕਰਨ ਦਾ।
ਜੀ, ਤਾਂ ਮਾਨ ਸਾਹਿਬ ਲੰਬੀ ਜੀ ਕਹਿੰਦੇ ਰਾਜਧਾਨੀ ਬਣ ਗਈ ਮਾਨ ਸਾਹਿਬ ਦੀ ਹੁਣ ਤਾਂ, ਕਹਿੰਦੇ ਪੱਕੀ ਮਾਨ ਸਾਹਿਬ ਦੇ ਨਾਂ ਹੀ ਆ ਇਹ।
ਇਹਨਾਂ ਦਾ ਤਾਂ ਮੈਂ ਮਿਹਰਬਾਨੀ ਕਰ ਸਕਦਾ ਕਿਉਂ ਕਰਕੇ ਸਾਡੀ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ ਹੈ। ਮੈਂ ਬਹੁਤ ਬਹੁਤ ਇਹਨਾਂ ਦਾ ਰਿਣੀ ਹੈ। ਤੇ ਜਿਹੜੇ ਸਾਡੇ ਕਿਸਾਨ ਹੈ ਤੇ ਗਰੀਬ ਜਿਹੜੇ ਕਿਸਾਨ ਮਜ਼ਦੂਰ ਹੈ, ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ। ਮੋਦੀ ਸਰਕਾਰ ਨੇ ਅੰਨ੍ਹੇ ਵਾਹ ਉਹਨਾਂ ਦੇ ਉੱਤੇ ਗੋਲੀਆਂ ਮਾਰੀਆਂ, ਉਹਨਾਂ ਦੇ ਉੱਤੇ ਜ਼ੁਲਮ ਕੀਤੇ ਹੈ ਜਿਹੜੇ ਸਾਡੇ ਬਾਰਡਰਾਂ ਦੇ ਉੱਤੇ ਬੈਠੇ ਹੈ ਤੇ ਦਿੱਲੀ ਜਾਣ ਨੂੰ ਰਾਹ ਬੰਦ ਕੀਤੇ ਹੋਏ ਹੈ। ਤੇ ਇਹ ਤਾਨਾਸ਼ਾਹੀ ਜਿਹੜੀ ਰਵੱਈਆ ਮੋਦੀ ਦਾ, ਇਸ ਨੂੰ ਹੁਣ ਤੋੜਨਾ ਪਊਗਾ ਸਾਰਿਆਂ ਨੂੰ ਇਕੱਠੇ ਹੋ ਕੇ। ਫਿਰ ਮੋਦੀ ਤੇ ਬੀਜੇਪੀ ਆਰਐਸਐਸ ਦੀ ਨਵੀਂ ਪਾਲਿਸੀ ਹੈ ਕਿ ਜਿਹੜੇ ਸਿੱਖ ਆਜ਼ਾਦੀ ਦੀ ਗੱਲ ਕਰਦੇ ਹੈ, ਉਹ ਕਿਸੇ ਵੀ ਮੁਲਕ ਦੇ ਵਿੱਚ ਹੋਣ ਜਾਂ ਇੱਥੇ ਹਿੰਦੁਸਤਾਨ ਦੇ ਵਿੱਚ ਹੋਣ, ਮੋਦੀ ਤੇ ਇੰਡੀਆ ਦੀਆਂ ਖੁਫੀਆ ਏਜੰਸੀਆਂ ਉਹਨੂੰ ਜਾਨੋਂ ਮਾਰ ਦੇਣਗੀਆਂ। ਇਹਦੀ ਪਾਲਿਸੀ ਦੇ ਮਤਹਿਤ ਇਹ ਸਾਡੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿੱਜਰ ਨੂੰ ਮਾਰਤਾ, ਫਿਰ ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ, ਇੰਗਲੈਂਡ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਲਖਬੀਰ ਸਿੰਘ ਰੋਡੇ ਨੂੰ ਮਾਰਤਾ, ਹਰਿਆਣੇ ਦੇ ਵਿੱਚ ਸਾਡੇ ਦੀਪ ਸਿੰਘ ਸਿੱਧੂ ਨੂੰ ਐਕਸੀਡੈਂਟ ਕਰਾ ਕੇ ਮਾਰਤਾ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਇਹ ਜਿਹੜੀ ਪਾਲਿਸੀ ਹੈ, ਇਹ ਇੰਟਰਨੈਸ਼ਨਲ ਪੱਧਰ ਦੇ ਉੱਤੇ ਇਹਦਾ ਸਾਹਮਣਾ ਕਰਨਾ ਪਊਗਾ, ਕਿਉਂ ਕਰਕੇ ਪ੍ਰਾਈਮ ਮਿਨਿਸਟਰ ਤੇ ਇੱਕ ਸਰਕਾਰ ਕਿਸੇ ਫਿਰਕੇ ਨੂੰ ਇਸ ਤਰ੍ਹਾਂ ਮਰਾਉਣ ਦੀ ਪਾਲਿਸੀ ਬਣਾ ਲੇ ਤਾਂ ਫਿਰ ਇਹ ਇੰਟਰਨੈਸ਼ਨਲ ਜੁਰਮ ਬਣ ਜਾਂਦਾ ਹੈਗਾ ਤੇ ਆਈਪੀਸੀ ਦੇ ਵਿੱਚ ਵੀ ਹੈਗਾ, ਕਿਉਂ ਕਰਕੇ ਇੰਡੀਆ ਦਾ ਕਾਨੂੰਨ ਕਹਿੰਦਾ ਕਿ ਕੋਈ ਵੀ ਇੰਡੀਆ ਦੀ ਜਿਹੜੀ ਦੋਸਤੀ ਹੈ ਕਿਸੇ ਦੂਸਰੇ ਮੁਲਕ ਦੇ ਨਾਲ, ਜਿਹੜਾ ਤੋੜਨ ਦੀ ਕੋਸ਼ਿਸ਼ ਕਰੂਗਾ, ਉਹਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਹੋਣਗੇ। ਤੇ ਮੋਦੀ ਦੀ ਸਰਕਾਰ ਨੇ ਰਿਸ਼ਤਾ ਅਮਰੀਕਾ ਨਾਲ ਤੋੜਤਾ ਹੈ, ਜਿਹੜਾ ਪੰਨੂ ਨੂੰ ਕੋਸ਼ਿਸ਼ ਕੀਤੀ ਹੈ ਉੱਥੇ ਕਤਲ ਕਰਨ ਦੀ, ਬਰਤਾਨੀਆ ਨਾਲ ਤੋੜ ਲਿਆ, ਕੈਨੇਡਾ ਨਾਲ ਤੋੜ ਲਿਆ ਤੇ ਦੂਜੇ ਮੁਲਕ ਜਿਹੜੇ ਇਹਨਾਂ ਦੇ ਨਾਲ ਫਾਈਵ ਆਈਜ਼ ਨੇ, ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਉਹ ਵੀ ਬਹੁਤ ਖਬਰਦਾਰ ਨੇ ਤੇ ਗੁੱਸੇ ਨੇ ਕਿ ਇਹ ਸਿੱਖਾਂ ਨੂੰ ਕਿਉਂ ਮਾਰ ਰਹੇ ਹੈ, ਇਹ ਕਿਉਂ ਪਾਲਿਸੀ ਬਣ ਗਈ ਹੈ। ਦੂਸਰੀ ਗੱਲ ਹੈ ਕਿ ਮੈਂ ਸੋਨੀਆ ਗਾਂਧੀ ਜੀ ਨਾਲ ਵੀ ਗੱਲ ਕੀਤੀ ਸੀ ਪਾਰਲੀਮੈਂਟ 'ਚ, ਜਦੋਂ ਮੈਂ ਸਪੀਚ ਦਿੱਤੀ ਹੈ ਇਹ ਮੁੱਦੇ ਦੇ ਉੱਤੇ, ਤੇ ਉਹਨਾਂ ਨੂੰ ਵੀ ਮੈਂ ਕਿਹਾ ਸੀਗਾ ਕਿ ਤੁਸੀਂ ਆਪੋਜੀਸ਼ਨ ਦੇ ਮੁਖੀ ਹੋ, ਤੁਸੀਂ ਬੋਲੋ ਇਹਦੇ ਤੇ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਬੋਲ ਪਾਂਗੇ। ਫਿਰ ਚੌਧਰੀ ਸਾਹਿਬ ਕੋਲੇ ਗਿਆ, ਜਿਹੜਾ ਲੀਡਰ ਆਫ the opposition ਹੈ, ਉਹਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਬੋਲਾਂਗੇ। ਫਿਰ ਇੱਕ ਹੋਰ ਬੜੇ ਸੀਨੀਅਰ ਕਾਂਗਰਸ ਲੀਡਰ, ਬਹੁਤ ਪੜ੍ਹਿਆ ਲਿਖਿਆ ਆਦਮੀ, ਉਹਦੇ ਕੋਲੇ ਗਿਆ। ਉਹਨੇ ਮੈਨੂੰ ਸੱਚ ਦੱਸਤਾ ਕਿ ਜਿਹੜੀ ਨੈਸ਼ਨਲ ਪਾਲਿਸੀ ਹੁੰਦੀ ਹੈ ਨਾ ਕਿਸੇ ਵੀ ਗਵਰਨਮੈਂਟ ਦੀ, ਉਹਦੇ ਤੇ ਅਸੀਂ ਕ੍ਰਿਟਿਸਾਈਜ਼ ਨਹੀਂ, ਆਲੋਚਨਾ ਨਹੀਂ ਕਰ ਸਕਦੇ ਹੈਗੇ। ਤੇ ਇਹ ਬੀਜੇਪੀ ਤੇ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ, ਇਸ ਕਰਕੇ ਅਸੀਂ ਇਹਦੇ ਤੇ ਨਹੀਂ ਬੋਲਾਂਗੇ, ਪਰ ਸਾਨੂੰ ਹਮਦਰਦੀ ਜ਼ਰੂਰ ਹੈ ਤੁਹਾਡੇ ਨਾਲ, ਪਰ ਅਸੀਂ ਬੋਲਾਂਗੇ ਨਹੀਂ। ਸੋ ਇਹਦਾ ਮਤਲਬ ਹੈ ਕਿ ਸਿੱਖ ਇਸ ਮੁਲਕ ਦੇ ਵਿੱਚ ਨਹੀਂ ਰਹਿ ਸਕਦੇ ਜਿੱਥੇ ਕੌਮੀ ਪਾਲਿਸੀ ਸਰਕਾਰਾਂ ਬਣਾ ਲੈਣ ਕਿ ਸਿੱਖਾਂ ਨੂੰ ਚੁਣ ਚੁਣ ਕੇ ਜਿਹੜੇ ਆਜ਼ਾਦੀ ਦੇ ਪੱਖ 'ਚ ਹੈ ਉਹਨਾਂ ਨੂੰ ਜਾਨੋਂ ਮਾਰ ਦੇਣਾ, ਬੇਸ਼ੱਕ ਇੰਡੀਆ 'ਚ, ਬੇਸ਼ੱਕ ਹੋਰ ਕਿਸੇ ਮੁਲਕ ਦੇ ਵਿੱਚ ਰਿਹਾਇਸ਼ ਕਰਦੇ ਹੋਣ।
ਤਾਂ ਇਹ ਸੀ ਸਰਦਾਰ Simranjit Singh Mann. ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ Sangrur ਦੇ ਲੋਕ ਨੇ ਪਿੰਡਾਂ ਦੇ ਵਿੱਚ ਦੌਰਾ ਕਰ ਰਹੇ ਨੇ, ਪਿੰਡਾਂ ਦੇ ਵਿੱਚ Road show ਕਰ ਰਹੇ ਨੇ। ਤਾਂ ਮੈਂ ਕਹੂੰਗਾ ਕੈਮਰਾਮੈਨ ਨੂੰ ਪਿਛਲੇ ਪਾਸੇ ਦਿਖਾ ਦਿਓ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਵੀ ਨੇ ਉਹ ਵੀ ਇੱਥੇ ਖੜੇ ਹੋਏ ਨੇ ਮਾਨ ਸਾਹਿਬ ਦੇ ਸਵਾਗਤ ਦੇ ਲਈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Sangrur ਤੋਂ, ਜਿੱਥੇ ਸਰਦਾਰ Simranjit Singh Mann ਮੌਜੂਦਾ ਐਮਪੀ ਨੇ ਤੇ ਦਾਅਵਾ ਕਰ ਰਹੇ ਨੇ ਇਸ ਵਾਰ ਲੋਕ ਨੇ ਜਿਹੜੇ ਉਹ ਮਾਨ ਸਾਹਿਬ ਨੂੰ ਵੋਟਾਂ ਪਾਉਣਗੇ, ਪਾਰਲੀਮੈਂਟ ਦੇ ਵਿੱਚ ਜਿਹੜਾ ਭੇਜਣਗੇ। ਤਾਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਲੋਕਾਂ ਵੱਲੋਂ ਜਿਹੜੀ Simranjit Singh Mann ਦੀ ਸਪੋਰਟ ਹੈ ਜਿਹੜੀ ਉਹ ਕੀਤੀ ਜਾ ਰਹੀ ਆ। ਤਾਂ 1 ਜੂਨ ਨੂੰ ਵੋਟਾਂ ਪੈਣ ਵਾਲੀਆਂ ਨੇ, ਘੰਟਿਆਂ ਦਾ ਸਮਾਂ ਰਹਿ ਗਿਆ। ਤਾਂ 4 ਜੂਨ ਨੂੰ ਪਤਾ ਲੱਗੂਗਾ ਕਿ Sangrur ਦਾ ਚੌਧਰੀ ਕੌਣ ਬਣਦਾ, Sangrur ਦੀ ਚੌਧਰ ਕਿਸ ਨੂੰ ਮਿਲਦੀ ਹੈ ਤੇ ਕਿਸ ਨੂੰ Sangrur ਹੈ ਜਿਹੜਾ ਪਾਰਲੀਮੈਂਟ ਦੇ ਵਿੱਚ ਭੇਜਦਾ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Sangrur.